ਕਿਸੇ ਨੇ ਸੱਚ ਹੀ ਕਿਹਾ ਹੈ ਕਿ ਆਪਣੇ ਉਹ ਨਹੀਂ ਹੁੰਦੇ ਜਿਹੜੇ ਤਸਵੀਰਾਂ ਵਿੱਚ ਨਾਲ ਖੜੇ ਹੁੰਦੇ ਨੇ, ਬਲਕਿ ਆਪਣੇ ਉਹ ਹੁੰਦੇ ਨੇ ਜਿਹੜੇ ਤੁਹਾਡੇ ਮੁਸ਼ਕਲ ਸਮੇਂ ਵਿੱਚ ਤੁਹਾਡੇ ਨਾਲ ਖੜੇ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਜਦੋਂ ਕਿਤੇ ਕੋਈ ਫੰਕਸ਼ਨ ਹੁੰਦਾ, ਕੋਈ ਪਾਰਟੀ ਵਗੈਰਾ ਹੁੰਦੀ ਆ, ਤੁਹਾਡੇ ਨਾਲ ਖੜ-ਖੜ ਕੇ ਐਦਾਂ ਫੋਟੋਆਂ ਕਰਵਾਉਣਗੇ ਜਿਵੇਂ ਕਿ ਤੁਹਾਡੇ ਬਿਨਾਂ ਤਾਂ ਸਾਹ ਹੀ ਨਾ ਲੈਂਦੇ ਹੋਣ, ਤੁਹਾਡੇ ਨਾਲ ਲੱਗ-ਲੱਗ ਫੋਟੋਆਂ ਕਰਵਾਉਣਗੇ। ਪਰ ਉਹੀ ਜਦੋਂ ਕਿਤੇ ਕੋਈ ਮੁਸ਼ਕਲ ਸਮਾਂ ਪੈਂਦਾ, ਤੁਹਾਡੇ ਤੇ ਕੋਈ ਭੀੜੀ ਪੈਂਦੀ ਆ, ਤਾਂ ਕੁਝ ਕੀ ਲੋਕ ਹੁੰਦੇ ਨੇ, ਕੁਝ ਗਿਣਤੀ ਦੇ ਲੋਕ ਹੀ ਹੁੰਦੇ ਨੇ ਜਿਹੜੇ ਤੁਹਾਡਾ ਸਾਥ ਦਿੰਦੇ ਨੇ, ਬਾਕੀ ਲੋਕ ਤੁਹਾਡੀ ਬਿਲਕੁਲ ਵੀ ਮਦਦ ਨਹੀਂ ਕਰਦੇ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਸਧਾਰਨ ਜਿਹਾ ਵਿਅਕਤੀ ਜਿਸ ਨੂੰ ਜਾਨਵਰਾਂ ਦਾ ਬੜਾ ਸ਼ੌਂਕ ਹੁੰਦਾ, ਉਸਨੇ ਆਪਣੇ ਘਰ ਵਿੱਚ ਇੱਕ ਤੋਤਾ ਰੱਖਿਆ ਹੁੰਦਾ, ਇੱਕ ਮੁਰਗਾ ਰੱਖਿਆ ਹੁੰਦਾ ਤੇ ਇੱਕ ਬੱਕਰਾ ਵੀ ਰੱਖਿਆ ਹੁੰਦਾ। ਉਸ ਵਿਅਕਤੀ ਨੂੰ ਜਾਨਵਰਾਂ ਦੇ ਨਾਲ ਬੜਾ ਹੀ ਪਿਆਰ ਹੁੰਦਾ ਤੇ ਜਾਨਵਰਾਂ ਨੂੰ ਪਾਲਦਾ, ਬਹੁਤ ਵਧੀਆ ਪਿਆਰ ਕਰਦਾ ਜਾਨਵਰਾਂ ਨਾਲ। ਹੁਣ ਇੱਕ ਦਿਨ ਕੀ ਹੁੰਦਾ, ਉਹਨਾਂ ਦੇ ਘਰ ਵਿੱਚ ਇੱਕ ਚੂਹਾ ਆ ਜਾਂਦਾ। ਹੁਣ ਜਿਹੜਾ ਇਹ ਚੂਹਾ ਹੁੰਦਾ, ਇਹ ਚੂਹਾ ਹੀ ਸਾਰੀ ਸਮੱਸਿਆ ਦੀ ਜੜ ਹੁੰਦਾ। ਹੁਣ ਉਹ ਚੂਹੇ ਜਿਹੜਾ ਹੁੰਦਾ ਘਰੇ ਉਹਨਾਂ ਦੇ ਘਰ ਦੇ ਸਾਰੇ ਕੱਪੜੇ ਕੁੱਪੜੇ ਕੁਤਰ ਦਿੰਦਾ। ਉਹ ਜਿਹੜਾ ਵਿਅਕਤੀ ਹੁੰਦਾ, ਉਹਦੀ ਜਿਹੜੀ ਵਾਈਫ ਹੁੰਦੀ ਆ, ਉਹਨੂੰ ਬੜਾ ਫਿਕਰ ਹੁੰਦਾ, ਉਹ ਬੜੀ ਪਰੇਸ਼ਾਨ ਹੁੰਦੀ ਆ ਕਿ ਚੂਹਾ ਤਾਂ ਸਾਡੇ ਘਰ ਵਿੱਚ ਬੜਾ ਨੁਕਸਾਨ ਕਰੀ ਜਾਂਦਾ, ਇਹ ਤਾਂ ਬਹੁਤ ਨੁਕਸਾਨ ਕਰ ਦੇਗਾ। ਕੁਝ ਹੀ ਦਿਨਾਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਇੱਕ ਫੰਕਸ਼ਨ ਹੁੰਦਾ ਵਿਆਹ ਦਾ। ਉਹ ਵਿਆਹ ਦੇ ਫੰਕਸ਼ਨ ਦੇ ਲਈ ਉਹ ਜਿਹੜਾ ਵਿਅਕਤੀ ਹੁੰਦਾ ਆਪਣੀ ਵਾਈਫ ਦੇ ਲਈ ਇੱਕ ਨਵਾਂ ਸੂਟ ਲਿਆ ਕੇ ਦਿੰਦਾ ਉਹਨੂੰ। ਤੇ ਉਹ ਜਦੋਂ ਸੂਟ ਆਪਣੀ ਵਾਈਫ ਨੂੰ ਲਿਆ ਕੇ ਦਿੰਦਾ, ਆਪਣੀ ਪਤਨੀ ਨੂੰ ਸੂਟ ਦਿੰਦਾ, ਤਾਂ ਉਸ ਦੀ ਪਤਨੀ ਵੀ ਉਹ ਸੂਟ ਦੇਖ ਕੇ ਬੜਾ ਹੀ ਖੁਸ਼ ਹੋ ਜਾਂਦੀ ਆ, ਬੜਾ ਉਹਨੂੰ ਚਾਅ ਚੜ੍ਹਦਾ ਨਵਾਂ ਸੂਟ ਦੇਖ ਕੇ। ਜਦੋਂ ਖੁਸ਼ ਹੁੰਦੀ ਆ ਤਾਂ ਉਹ ਸੂਟ ਨੂੰ ਉਦਾਂ ਹੀ ਆਪਣੇ ਉੱਥੇ ਲਵਾਰੀ ਦੇ ਵਿੱਚ ਰੱਖ ਦਿੰਦੀ ਆ। ਤੇ ਦੂਜੇ ਦਿਨ ਕੀ ਹੁੰਦਾ, ਉਹ ਜਿਹੜਾ ਚੂਹਾ ਹੁੰਦਾ ਉਹ ਉਸ ਵਿਅਕਤੀ ਦੀ ਪਤਨੀ ਦਾ ਨਵਾਂ ਸੂਟ ਕੁਤਰ ਦਿੰਦਾ। ਜਦੋਂ ਉਸ ਦੀ ਵਾਈਫ ਦੂਜੇ ਦਿਨ ਆਪਣਾ ਸੂਟ ਚੱਕ ਕੇ ਦੇਖਦੀ ਆ ਤੇ ਨਵੇਂ ਸੂਟ ਨੂੰ ਜਦੋਂ ਕੁਤਰੇ ਹੋਏ ਨੂੰ ਦੇਖਦੀ ਆ, ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਅੱਗ ਬਗੋਲਾ ਹੋ ਜਾਂਦੀ ਆ, ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਉਹਨੂੰ। ਤੇ ਉਹਨੂੰ ਇਹ ਹੁੰਦਾ ਕਿ ਬਸ ਅੱਜ ਜੋ ਕੁਝ ਮਰਜ਼ੀ ਹੋ ਜਾਏ, ਕੰਮ ਕੋਈ ਕਰਾਂ ਮੈਂ ਨਾ ਕਰਾਂ, ਪਰ ਅੱਜ ਇਸ ਚੂਹੇ ਨੂੰ ਜ਼ਰੂਰ ਫੜਨਾ, ਇਹ ਚੂਹੇ ਨੂੰ ਅੱਜ ਫੜ ਕੇ ਦੂਰ ਕਿਤੇ ਛੱਡ ਕੇ ਆਉਣਾ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਕੁਝ ਨਾ ਕਰੋ, ਅੱਜ ਸਿਰਫ ਇਸ ਚੂਹੇ ਨੂੰ ਫੜ ਕੇ ਬਾਹਰ ਦੂਰ ਛੱਡ ਕੇ ਆਓ ਕਿਤੇ, ਇਹਨੇ ਤਾਂ ਮੇਰਾ ਸਾਰਾ ਸੂਟ ਹੀ ਖਰਾਬ ਕਰਤਾ।
ਉਹ ਵਿਅਕਤੀ ਆਪਣੀ ਘਰ ਵਾਲੀ ਦੀ ਗੱਲ ਮੰਨ ਕੇ ਦੁਕਾਨ ਤੇ ਜਾਂਦਾ, ਦੁਕਾਨ ਤੋਂ ਚੂਹੇ ਫੜਨ ਵਾਲਾ ਪਿੰਜਰਾ ਲਿਆਉਂਦਾ। ਜਦੋਂ ਪਿੰਜਰਾ ਲਿਆ ਕੇ ਘਰੇ ਚੂਹੇ ਫੜਨ ਦੇ ਲਈ ਉੱਥੇ ਰੱਖਦਾ ਤਾਂ ਚੂਹੇ ਨੂੰ ਸਭ ਕੁਝ ਪਤਾ ਲੱਗ ਜਾਂਦਾ। ਚੂਹਾ ਦੇਖਦਾ ਹੁੰਦਾ, ਚੂਹਾ ਇਹ ਸੋਚਦਾ ਹੁੰਦਾ ਮਨ ਹੀ ਮਨ ਵਿੱਚ ਕਿ ਅੱਜ ਤਾਂ ਇਹਨਾਂ ਨੇ ਮੈਨੂੰ ਛੱਡਣਾ ਨਹੀਂ, ਅੱਜ ਤਾਂ ਇਹਨਾਂ ਨੇ ਮੈਨੂੰ ਫੜ ਲੈਣਾ, ਫੜ ਕੇ ਕਿਤੇ ਦੂਰ ਛੱਡ ਕੇ ਆਉਣਗੇ, ਅੱਜ ਨਹੀਂ ਮੈਂ ਬਚਦਾ, ਅੱਜ ਨਹੀਂ ਮੈਨੂੰ ਇਹ ਛੱਡਦੇ। ਤੇ ਉਹਦੇ ਘਰ ਵਾਲੀ ਜਿਹੜੀ ਹੁੰਦੀ ਹੈ ਵਿਅਕਤੀ ਦੇ, ਉਹ ਵੀ ਬਸ ਇਹੀ ਉਡੀਕ ਕਰ ਰਹੀ ਹੁੰਦੀ ਹੈ ਕਿ ਕਦੋਂ ਹਨੇਰਾ ਹੋਵੇ, ਕਦੋਂ ਰਾਤ ਹੋਵੇ ਤੇ ਚੂਹਾ ਪਿੰਜਰੇ ਵਿੱਚ ਆਵੇ ਤੇ ਅਸੀਂ ਫੜ ਕੇ ਇਹਨੂੰ ਬਾਹਰ ਛੱਡ ਕੇ ਆਈਏ। ਹੁਣ ਚੂਹੇ ਨੂੰ ਜਦੋਂ ਆਪਦੀ ਮੌਤ ਦਾ, ਆਪਦੇ ਡਰ ਦਾ ਪਤਾ ਲੱਗਦਾ ਤਾਂ ਚੂਹਾ ਕੀ ਕਰਦਾ, ਪਹਿਲਾਂ ਤੋਤੇ ਕੋਲ ਜਾਂਦਾ। ਤੋਤੇ ਨੂੰ ਜਾ ਕੇ ਕਹਿੰਦਾ ਕਿ ਮੇਰੀ ਮਦਦ ਕਰੋ ਤੁਸੀਂ ਕੁਝ, ਮੇਰੀ ਕੁਝ ਮਦਦ ਕੀਤੀ ਜਾਵੇ, ਮੈਨੂੰ ਤਾਂ ਇਹਨਾਂ ਨੇ ਪਿੰਜਰੇ 'ਚ ਫੜ ਲੈਣਾ। ਉਹ ਜਿਹੜਾ ਤੋਤਾ ਹੁੰਦਾ, ਤੋਤਾ ਕਹਿੰਦਾ ਮੇਰਾ ਤੇਰੇ ਨਾਲ ਕੀ ਲੈਣਾ ਦੇਣਾ, ਤੂੰ ਆਪਦੀ ਜਾਨ ਦਾ ਆਪ ਬਚਾਅ ਕਰ, ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ, ਅਸੀਂ ਨਹੀਂ ਇਹਦੇ ਵਿੱਚ ਤੇਰੀ ਮਦਦ ਕਰ ਸਕਦੇ, ਤੂੰ ਆਪਦੀ ਜਾਨ ਦੀ ਆਪ ਰੱਖਿਆ ਕਰ। ਉਦੋਂ ਬਾਅਦ ਉਹੀ ਚੂਹਾ ਜਿਹੜਾ ਉਹ ਮੁਰਗੇ ਦੇ ਕੋਲ ਚਲੇ ਜਾਂਦਾ। ਮੁਰਗੇ ਨੂੰ ਕਹਿੰਦਾ ਕਿ ਭਰਾਵਾ ਮੇਰੀ ਜਾਨ ਬਚਾ, ਮੇਰੇ ਨੂੰ ਪਿੰਜਰੇ ਵਿੱਚ ਤਾੜ ਦੇਣਾ ਇਹਨਾਂ ਨੇ, ਮੇਰੀ ਕੋਈ ਮਦਦ ਕਰੋ। ਉਹ ਮੁਰਗੇ ਨੇ ਵੀ ਉਹੀ ਜਵਾਬ ਦਿੱਤਾ। ਮੁਰਗਾ ਕਹਿੰਦਾ ਨਾ ਭਰਾਵਾ, ਤੇਰੀ ਕੋਈ ਮਦਦ ਨਹੀਂ ਕਰ ਸਕਦੇ ਅਸੀਂ, ਤੂੰ ਆਪਦੀ ਮਦਦ ਆਪੇ ਖੁਦ ਕਰ ਨਾ ਕਰ, ਸਾਨੂੰ ਕੁਝ ਨਹੀਂ ਪਤਾ। ਉਹ ਉਸ ਤੋਂ ਬਾਅਦ ਚੂਹਾ ਬੱਕਰੇ ਕੋਲ ਜਾਂਦਾ। ਬੱਕਰਾ ਵੀ ਉਸ ਦੀ ਮਦਦ ਕਰਨ ਤੋਂ ਜਵਾਬ ਦੇ ਦਿੰਦਾ ਕਿ ਤੂੰ ਆਪਦੀ ਮਦਦ ਭਾਈ ਆਪ ਕਰ। ਹੁਣ ਉਹ ਚੂਹਾ ਵਿਚਾਰਾ ਡਰਦਾ ਹੁੰਦਾ, ਹਨੇਰਾ ਹੋ ਜਾਂਦਾ ਸ਼ਾਮ ਨੂੰ, ਤੇ ਜਦੋਂ ਹਨੇਰਾ ਹੋ ਜਾਂਦਾ ਤਾਂ ਆਵਾਜ਼ ਆਉਂਦੀ ਆ ਕੜਕ ਦੇਣੀ। ਉਹ ਜਿਹੜੀ ਪਿੰਜਰੇ ਦੇ ਵਿੱਚ ਜਦੋਂ ਆਵਾਜ਼ ਆਉਂਦੀ ਆ ਤਾਂ ਜਿਹੜੀ ਉਹ ਵਿਅਕਤੀ ਦੀ ਘਰ ਵਾਲੀ ਹੁੰਦੀ ਆ, ਪਤਨੀ ਹੁੰਦੀ ਆ, ਤਾਂ ਉਹ ਬੜਾ ਖੁਸ਼ ਹੁੰਦੀ ਆ ਕਿ ਹੁਣ ਲੈ ਵੀ ਚੂਹਾ ਪਿੰਜਰੇ 'ਚ ਆ ਚੁੱਕਿਆ, ਆਵਾਜ਼ ਆ ਗਈ, ਖੜਕਾ ਹੋ ਗਿਆ ਪਿੰਜਰੇ ਦਾ। ਜਦੋਂ ਭੱਜ ਕੇ ਜਾ ਕੇ ਪਿੰਜਰੇ ਦੇ ਕੋਲ ਜਾਂਦੀ ਆ ਤਾਂ ਹਨੇਰਾ ਹੁੰਦਾ, ਉਹ ਪਿੰਜਰੇ ਦੇ ਕੋਲੇ ਨਿਉਲਾ ਆਇਆ ਹੁੰਦਾ। ਨਿਉਲਾ ਉਸ ਚੂਹੇ ਨੂੰ ਫੜਨ ਦੇ ਲਈ ਆਉਂਦਾ, ਪਰ ਚੂਹਾ ਭੱਜ ਕੇ ਪਰਾਂ ਹੋ ਜਾਂਦਾ ਤੇ ਉਹੀ ਨਿਉਲਾ ਉਸ ਵਿਅਕਤੀ ਦੀ ਪਤਨੀ ਨੂੰ ਕੱਟ ਲੈਂਦਾ। ਜਦੋਂ ਹੁਣ ਵਿਅਕਤੀ ਦੀ ਪਤਨੀ ਨੂੰ ਨਿਉਲਾ ਕੱਟ ਲੈਂਦਾ ਤਾਂ ਉਹ ਉੱਚੀ ਉੱਚੀ ਰੌਲਾ ਪਾਉਂਦੀ ਆ, ਤੇ ਜਦੋਂ ਦੇਖਦੇ ਆ ਕਿ ਨਿਉਲੇ ਨੇ ਕੱਟ ਲਿਆ ਤਾਂ ਉਹ ਵਿਅਕਤੀ ਆਪਣੀ ਵਾਈਫ ਨੂੰ ਲੈ ਕੇ ਹਸਪੀਟਲ ਚਲੇ ਜਾਂਦਾ। ਜਦੋਂ ਹਸਪੀਟਲ ਜਾਂਦੇ ਆ ਤਾਂ ਉੱਥੇ ਡਾਕਟਰ ਸਾਹਿਬ ਕਹਿੰਦੇ ਆ ਕਿ ਭਾਈ ਇਹ ਬਹੁਤ ਜ਼ਹਿਰੀਲਾ ਨਿਉਲਾ, ਇਹਦਾ ਕੋਈ ਹੱਲ ਨਹੀਂ, ਜੇ ਤੂੰ ਆਪਣੀ ਪਤਨੀ ਨੂੰ ਬਚਾਉਣੀ ਚਾਹੁੰਦਾ ਤਾਂ ਤੈਨੂੰ ਤੋਤੇ ਦਾ ਸੂਪ ਪਿਆਉਣਾ ਪੈਣਾ। ਉਹ ਵਿਅਕਤੀ ਸੋਚਦਾ ਕਿ ਇੰਨੀ ਜਲਦੀ ਹੁਣ ਮੈਂ ਤੋਤੇ ਦਾ ਸੂਪ ਕਿੱਥੋਂ ਇੰਤਜ਼ਾਰ ਇੰਤਜ਼ਾਮ ਕਰਾਂ। ਉਹਨੂੰ ਫਿਰ ਯਾਦ ਆਉਂਦਾ ਕਿ ਮੇਰੇ ਘਰੇ ਤੋਤਾ ਵਾ। ਉਹ ਸੋਚਦਾ ਕਿ ਕੋਈ ਨਹੀਂ, ਭਾਵੇਂ ਮੇਰਾ ਪਾਲਿਆ ਹੀ ਹੋਇਆ ਵਾ ਤੋਤਾ, ਪਰ ਮੇਰੀ ਵਾਈਫ ਤੋਂ ਕਿਤੇ ਵੱਧ ਤਾਂ ਨਹੀਂ ਹੈਗਾ। ਜੇ ਮੇਰੀ ਪਤਨੀ ਦੀ ਜਾਨ ਬਚ ਸਕਦੀ ਹੈ, ਕੋਈ ਗੱਲ ਨਹੀਂ, ਮੈਂ ਤੋਤੇ ਦਾ ਸੂਪ ਬਣਾ ਲਿਆਉਣਾ। ਉਹ ਘਰੇ ਜਾਂਦਾ, ਤੋਤੇ ਨੂੰ ਮਾਰ ਕੇ ਤੋਤੇ ਦਾ ਸੂਪ ਆਪਦੀ ਵਾਈਫ ਨੂੰ ਲਿਆ ਕੇ ਪਿਲਾ ਦਿੰਦਾ ਤੇ ਉਹਦੀ ਵਾਈਫ ਠੀਕ ਹੋ ਜਾਂਦੀ ਆ। ਠੀਕ ਹੋਣ ਤੋਂ ਬਾਅਦ ਉਹ ਘਰੇ ਚਲੇ ਲੈ ਜਾਂਦੇ ਆ ਉਹਨੂੰ। ਜਦੋਂ ਘਰੇ ਲੈ ਜਾਂਦੇ ਆ ਤਾਂ ਹੁਣ ਮਿਲਣ ਗਿਲਣ ਦੇ ਲਈ ਕੁਝ ਨਾ ਕੁਝ ਰਿਸ਼ਤੇਦਾਰ, ਆਂਢੀ ਗੁਆਂਢੀ ਕੁਝ ਆਉਂਦੇ ਰਹਿੰਦੇ ਆ। ਉਹ ਵਿਅਕਤੀ ਸੋਚਦਾ ਕਿ ਘਰੇ ਹੋਰ ਤਾਂ ਬਣਾਉਣ ਨੂੰ ਕੁਝ ਹੈ ਨਹੀਂ, ਹੁਣ ਅੱਜ ਮੁਰਗਾ ਬਣਾ ਲਈਏ। ਉਹ ਮੁਰਗਾ ਬਣਾ ਲੈਂਦਾ।
ਉਹ ਤੋਤਾ ਜਿਹੜਾ ਤੋਤਾ ਪਹਿਲਾਂ ਮਰ ਗਿਆ, ਹੁਣ ਉਸ ਤੋਂ ਬਾਅਦ ਮੁਰਗੇ ਦੀ ਵਾਰੀ ਆਈ, ਮੁਰਗੇ ਨੂੰ ਵੀ ਉਹਨਾਂ ਨੇ ਮਾਰਤਾ। ਇਹ ਸਾਰਾ ਕੁਝ ਉਹ ਚੂਹਾ ਦੇਖੀ ਜਾਂਦਾ ਹੁੰਦਾ। ਚੂਹਾ ਮਨ ਹੀ ਮਨ ਵਿੱਚ ਸੋਚਦਾ ਹੁੰਦਾ ਕਿ ਜੇ ਇਹੀ ਉਹਨਾਂ ਨੇ ਮੇਰੀ ਉਸ ਟਾਈਮ ਮਦਦ ਕੀਤੀ ਹੁੰਦੀ ਤਾਂ ਇਹ ਸਾਰਾ ਜਿਹੜਾ ਵੀ ਘਮਸਾਨ ਆ, ਇਹ ਕੁਝ ਵੀ ਨਹੀਂ ਹੋਣਾ ਸੀ, ਇਹ ਸਭ ਕੁਝ ਹੀ ਠੀਕ ਠਾਕ ਰਹਿਣਾ ਸੀ। ਤੇ ਹੁਣ ਕੀ ਹੁੰਦਾ, ਜਦੋਂ ਉਸ ਦੀ ਪਤਨੀ ਬਿਲਕੁਲ ਠੀਕ ਹੋ ਜਾਂਦੀ ਹੈ ਵਿਅਕਤੀ ਦੀ, ਤਾਂ ਉਹ ਸੋਚਦੇ ਆ ਕਿ ਹੁਣ ਇੱਕ ਛੋਟੀ ਜਿਹੀ ਪਾਰਟੀ ਰੱਖ ਲਈਏ ਆਪਾਂ। ਹੁਣ ਜਿੱਦਣ ਪਾਰਟੀ ਕਰਨੀ ਸੀ, ਉਦਣ ਉਹ ਬੱਕਰੇ ਦੀ ਵੀ ਬਲੀ ਦਿੱਤੀ ਜਾਂਦੀ ਆ, ਉਹ ਬੱਕਰੇ ਨੂੰ ਵੀ ਮਾਰ ਦਿੱਤਾ ਜਾਂਦਾ। ਤੇ ਚੂਹਾ ਬੈਠਾ ਇਹੀ ਸੋਚੀ ਜਾਂਦਾ ਹੁੰਦਾ ਕਿ ਇਹ ਥੋੜੀ ਜਿਹੀ ਨਿੱਕੀ ਜਿਹੀ ਗੱਲ ਸੀ, ਨਿੱਕੀ ਜਿਹੀ ਗੱਲ ਦੇ ਕਾਰਨ ਕਿੰਨਾ ਕੁਝ ਹੋ ਗਿਆ, ਕਿੰਨਾ ਘਮਸਾਨ ਪੈ ਗਿਆ। ਜੇ ਉਦਣ ਮੇਰੀ ਮਦਦ ਥੋੜੀ ਜਿਹੀ ਕੀਤੀ ਜਾਂਦੀ ਤਾਂ ਇੰਨਾ ਕੁਝ ਹੋਣਾ ਹੀ ਨਹੀਂ ਸੀ। ਉਹ ਬੱਕਰੇ ਦੀ ਵੀ ਭਾਈ ਬਲੀ ਦਿੱਤੀ ਜਾਂਦੀ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਜੇਕਰ ਰਲ ਮਿਲ ਕੇ ਰਹਾਂਗੇ, ਜੇਕਰ ਇੱਕ ਦੂਜੇ ਦੀ ਮਦਦ ਕਰਾਂਗੇ, ਤਾਂ ਆਪਾਂ ਨੂੰ ਕੋਈ ਵੀ ਕੁਝ ਨਹੀਂ ਕਰ ਸਕਦਾ। ਸੋ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਸਾਰਿਆਂ ਨੂੰ। ਉਹ ਕਹਿੰਦੇ ਨੇ ਨਾ ਕਿ ਕਦੇ ਵੀ ਪੇੜ ਕੱਟਣ ਦਾ ਕਿੱਸਾ ਨਾ ਹੁੰਦਾ, ਕਦੇ ਵੀ ਪੇੜ ਕੱਟਣ ਦਾ ਕਿੱਸਾ ਨਾ ਹੁੰਦਾ, ਜੇ ਕੁਹਾੜੀ ਦੇ ਪਿੱਛੇ ਲੱਕੜ ਦਾ ਹਿੱਸਾ ਨਾ ਹੁੰਦਾ। ਸੋ ਦੋਸਤੋ, ਹਮੇਸ਼ਾ ਯੂਨਿਟੀ ਵਿੱਚ ਰਹੋ, ਮਿਲ ਜੁਲ ਕੇ ਰਹੋ, ਫਿਰ ਤੁਹਾਡੀ ਤਾਕਤ ਬਹੁਤ ਵੱਡੀ ਬਣ ਜਾਂਦੀ ਆ, ਜਿਸ ਨੂੰ ਕੋਈ ਵੀ ਕੁਝ ਨਹੀਂ ਕਰ ਸਕਦਾ। ਸੋ ਆਪਣੇ ਉਹ ਨਹੀਂ ਹੁੰਦੇ ਜਿਹੜੇ ਕਿ ਤਸਵੀਰਾਂ ਵਿੱਚ ਨਾਲ ਖੜੇ ਹੁੰਦੇ ਆ, ਆਪਣੇ ਉਹ ਹੁੰਦੇ ਨੇ ਜਿਹੜੇ ਕਿ ਤੁਹਾਡੇ ਨਾਲ ਮੁਸ਼ਕਲ ਸਮੇਂ ਦੇ ਵਿੱਚ ਨਾਲ ਖੜੇ ਹੁੰਦੇ ਨੇ, ਭਾਵੇਂ ਕਿ ਤੁਹਾਡੇ ਉਹ ਰਿਸ਼ਤੇਦਾਰ ਹੋਣ, ਭਾਵੇਂ ਕਿ ਤੁਹਾਡੇ ਆਪਣੇ ਕੋਈ ਘਰ ਦੇ ਹੋਣ ਜਾਂ ਕੋਈ ਯਾਰ ਦੋਸਤ ਮਿੱਤਰ ਹੋਣ। ਤੁਹਾਡੇ ਆਪਣੇ ਉਹ ਹੁੰਦੇ ਨੇ ਜਿਹੜੇ ਮੁਸ਼ਕਲ ਸਮੇਂ ਦੇ ਵਿੱਚ ਤੁਹਾਡੇ ਨਾਲ ਖੜੇ ਹੁੰਦੇ ਨੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।